ਪੰਜਾਬ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਲੈਂਡ 폴ਿੰਗ ਨੀਤੀ ਖਿਲਾਫ ਗੁਰਦਾਸਪੁਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਕਰਿਆ ਗਿਆ ਇਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨਾਂ ਅਤੇ ਕਿਸਾਨ ਬੀਬੀਆਂ ਨੇ ਵੀ ਹਿੱਸਾ ਲਿਆ ਅਤੇ ਪੰਜਾਬ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਲੈਂਡ 폴ਿੰਗ ਨੀਤੀ ਦਾ ਵੀ ਰੋਡ ਕੀਤਾ ਤਰਫੀਮ ਸਿੰਘ ਡੇਰੀਵਾਲ ਮਾਝਾ ਸੰਸਦ ਕਮੇਟੀ ਨੂੰ ਬੁਲਾਉਂ ਕਰਦਾ ਗੱਲ ਇਹ ਆ ਵੀ ਸਰਕਾਰ ਜਿਹੜੀ ਆ ਨਾ ਦੋਵੇਂ ਸਰਕਾਰਾਂ ਜਿਹੜੀਆਂ ਇਹਨਾਂ ਦੇ ਚ ਰੰਗਜੀਤ ਦੀ ਰੂਹ ਜਿਹੜੀ ਉਹ ਪਰਵੇਸ਼ ਹੋ ਗਈ ਆ ਇਹਨਾਂ ਦੇ ਦਿਨ ਮਾੜੇ ਆ ਰੰਗਜੀਤ ਜਿਹੜਾ ਇਹਦੀ ਭਗਤੀ ਵੀ ਬਹੁਤ ਜ਼ਿਆਦਾ ਸੀ ਇਹ ਰਾਜ ਭਾਗ ਜਿਹੜਾ ਵਾ ਨਾ ਇਹ ਭਗਤੀ ਤੋਂ ਬਿਨਾਂ ਨਹੀਂ ਮਿਲਦਾ ਦੋ ਹੀ ਗੱਲਾਂ ਨੇ ਜਾਂ ਬੰਦਾ ਸਿੱਧੇ ਕੰਮ ਕਰਦਾ ਆ ਬਿੰਦਾ ਜਾਂ ਪੁੱਠੇ ਕਰਨਾ ਭਗਤੀ ਦੀ ਉਹ ਪਰਖ ਹੁੰਦੀ ਆ ਜਿੱਦਾਂ ਰਾਵਣ ਦੀ ਭਗਤੀ ਸੀ ਤੇ ਉਹਨੇ ਸੀਤਾ ਨੂੰ ਜਾ ਪੰਗਾ ਲਿਆ ਤੇ ਫਿਰ ਉਹਦਾ ਕਾਲ ਬਣਿਆ ਉਹ ਕੰਮਕਾਰ ਹੁਣ ਬੰਡਿਆ ਵਾ ਰੰਗਜੀਤ ਤੇ ਉਹਦੇ ਵਿੱਚ ਦੱਸਿਆ ਮੈਂ ਵੀ ਰੰਗਜੀਤ ਦੀ ਰੂਹ ਨਾ ਦੋਵਾਂ ਪ੍ਰਧਾਨ ਮੰਤਰੀ ਦੇ ਮਿੱਤਰਾ ਦੇ ਇੱਕ ਜਿਹੜਾ ਪੰਜਾਬ ਸਰਕਾਰ ਆ ਇਹਦੇ ਜਿਹੜੀ ਰੰਗਜੀਤ ਦੀ ਰੂਹ ਪਰਵੇਸ਼ ਹੋ ਗਈ ਆ ਇਹਨਾਂ ਦਾ ਆ ਗਿਆ ਅੰਤ ਜੱਟਾਂ ਕੋ ਜ਼ਮੀਨਾ ਖੋਣ ਡੇ ਬਏ ਆਏ ਜਿਹੜੀਆਂ ਕੇ ਸਾਡੇ ਬੰਦਾ ਸਿੰਘ ਭਾਦਰ ਨੇ ਖੰਡਾ ਖੜਕਾ ਕੇ ਨਦੇੜ ਦੀ ਧਰਤੀ ਤੋਂ ਮਹਾਰਾਜ ਕਲਗੀਧਰ ਪਾਸ਼ਾ ਦਾ ਥਾਪੜਾ ਲੈ ਕੇ ਤੇ ਖੰਡਾ ਖੜਕਾ ਕੇ ਅਰੰਗ ਜੇ ਪਸੰਦ ਫਦੇ ਕਰਕੇ ਤੇ ਸਾਨੂੰ ਇਹ ਜ਼ਮੀਰ ਜ਼ਮੀਨਾ ਜਿਹੜੀਆਂ ਨੇ ਦਿੱਤੀਆਂ ਹੀ ਸਾਡਾ ਖੂਨ ਦਾ ਕਿਉਂ ਨਾ ਕਿਨਕਾ ਕਿਰਕਾ ਬਹਿ ਜੇ ਸੀਧੀਆਂ ਕਬ ਪ੍ਰਾਪਤ ਕਰ ਲਾਂਗੇ ਜਿਹੜੀ ਜ਼ਮੀਨ ਆ ਇਹਦੇ ਤੇ ਜੱਟ ਜਿਹੜਾ ਉਹ ਇੱਕ ਬੰਨਾ ਵੱਡਿਆਂ ਬੰਦੇ ਨੂੰ ਬੰਦਾ ਮਾਰ ਦਿੰਦਾ ਤੇ ਇਹਦੇ ਹੁਣਾਂ ਦੇ ਕਿਲੇ ਖੋਲਾਂਗੇ ਸੀਧੀਆਂ ਮਨਜ਼ੂਰ ਆ ਜ਼ਮੀਨਤ ਵੇਰ ਨਹੀਂ ਹੋਣ ਦਿਆਂਗੇ ਅੱਜ ਇਸੇ ਰੋਸ ਦੇ ਵਿੱਚ ਪਿੰਡ ਤਰਾਲੇ ਤੋਂ ਲੈ ਕੇ ਗਰਦਾਸਪੁਰ ਦੇ ਚਾਰਚ ਫੇਰੇ ਟਰੈਕਟਰ ਮਾਰਚ ਕੱਢਿਆ ਜਾਊਗਾ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਊਗੀ ਅਜੇ ਸਿਰਫ ਏਕ ਡੈਲਿੰਗਾ ਫਿਰਮ ਬਾਕੀ ਆ ਉਹ ਪ੍ਰਧਾਨ ਸਾਹਾਬਾੜੇ ਨੇ ਅੱਗੇ ਦੱਸ ਦਿੱਤਾ ਇਹ ਸੰਘਰਸ਼ ਭਾਵੇਂ ਕਿਉਂ ਨਾ ਦਿੱਲੀ ਨਾਲ ਲੰਮਾ ਹੋ ਜੇ ਇਹਨੂੰ ਫਤੇ ਕਰਕੇ ਸਰਕਾਰ ਦੀਆਂ ਗੋਡੀਆਂ ਲਵਾ ਕੇ ਭਜਾ ਕੇ ਤੇ ਫਿਰ ਆ ਲਵਾਂਗੇ ਦੇਖੋ ਅੱਜ ਦਾ ਟਰੈਕਟਰ ਮਾਰਚ ਜਿਹੜਾ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹਦੇ ਸਬੰਧ ਵਿੱਚ ਆ ਕਿ ਇਹ ਪਾਲਿਸੀ ਜਿਹੜੀ ਆ ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ ਆ ਉਹਦੇ ਫੰਡ ਵਿੱਚ ਅੱਜ ਪੂਰੇ ਪੰਜਾਬ ਵਿੱਚ ਜਿੱਥੇ ਵੀ ਲੈਂਡ ਪੁਲਿੰਗ ਦੇ ਵਿੱਚ ਜ਼ਮੀਨ ਆਈ ਆ ਐਕਵਾਇਰ ਕੀਤੀ ਇਹਨਾਂ ਨੇ ਉਹ ਸਾਰੇ ਜਗ੍ਹਾ-ਜਗ੍ਹਾ ਦੇ ਉੱਤੇ ਅੱਜ ਟਰੈਕਟਰ ਮਾਰਚ ਹੋ ਰਹੇ ਆ ਸੰਯੁਕਤ ਮੋਰਚੇ ਦੀ ਕਾਲ ਆ ਸੰਯੁਕਤ ਮੋਰਚੇ ਨੇ ਪ੍ਰਣ ਕਰ ਲਿਆ ਕਿ ਇੱਕ ਵੀ ਜ਼ਮੀਨ ਕਿਹਦਾ ਇੱਕ ਵੀ ਮਰਲਾ ਉਹ ਨਹੀਂ ਵਾਣ ਦਿੱਤਾ ਜਾਊਗਾ ਅਗਲੇ ਸੰਘਰਸ਼ ਜਿਹੜੇ ਸਾਡੇ ਜਿਹੜੇ ਅਗਲੇ ਪ੍ਰੋਗਰਾਮ ਲਿਖੇ ਹੋਏ ਆ 24 ਤਰੀਕ ਨੂੰ ਮੁੱਲਾਂਪੁਰ ਦਾਖਾ ਵਿੱਚ ਇੱਕ ਵੱਡੀ ਰੈਲੀ ਕਰਕੇ ਉੱਥੋਂ ਐਲਾਨ ਕੀਤਾ ਜਾਊਗਾ ਕਿ ਇਹ ਸੰਘਰਸ਼ ਨੂੰ ਕਿਹੜੇ ਤਰੀਕੇ ਨਾਲ ਲੜਨਾ ਚੰਡੀਗੜ੍ਹ ਚ ਲੜਨਾ ਕਿ ਲੁਧਿਆਣਾ ਚ ਲੜਨਾ ਵੱਡੇ ਜਿਹੜੇ ਪੱਕੇ ਜਿਹੜੇ ਮੋਰਚੇ ਲਾਏ ਜਾਣਗੇ ਇਹ ਜਿੰਨਾ ਚਿਰ ਪਾਲਿਸੀ ਵਾਪਸ ਨਹੀਂ ਲਈ ਜਾਊਗੀ ਉਨਾਂ ਚਿਰ ਜਿਹੜੇ ਉਹ ਚੁੱਪ ਨਹੀਂ ਬਹਿਣਗੇ ਕਿਸਾਨ ਪੰਜਾਬ ਦੇ ਜਿਹੜੇ ਮੁਖ ਮੰਤਰੀ ਉਹ ਕਹਿੰਦੇ ਕਿਸਾਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਏਗਾ ਬਿਲਕੁਲ ਉਹ ਜਿਹੜੀ ਕਿਸਾਨ ਦਾ ਮੁਖ ਮ ਪੰਜਾਬ ਦਾ ਮੁਖ ਮੰਤਰੀ ਆ ਉਹ ਤੁਹਾਨੂੰ ਪਤਾ ਹੀ ਹੈ ਕਿੰਨਾ ਕਿ ਝੂਠ ਬੋਲਦਾ ਉਹ ਇੱਕ ਝੂਠ ਬੋਲ ਕੇ ਅੱਗੇ ਰਾਜਨੀਤੀ ਚਾਹੇ ਤੇ ਹੁਣ ਝੂਠ ਬੋਲ ਕੇ ਲੋਕਾਂ ਦੀਆਂ ਜ਼ਮੀਨਾਂ ਖੋਣੀਆਂ ਚਾਹੁੰਦੇ ਆ ਪਰ ਲੋਕ ਜਿਹੜੇ ਹੁਣ ਸਮਝ ਗਏ ਆ ਲੋਕ ਸਿਆਣੇ ਆ ਕਦੀ ਵੀ ਆਪਣੀ ਜ਼ਮੀਨ ਜਿਹੜੀ ਉਹ ਕਿਸੇ ਦੇ ਕਹਿਣ ਤੇ ਭਾਵੇਂ ਉਹ ਪੰਜਾਬ ਦਾ ਸੀਐਮ ਹੋਵੇ ਭਾਵੇਂ ਕੋਈ ਵੀ ਹੋਵੇ ਕਿਸੇ ਦੇ ਕਹਿਣ ਤੇ ਜ਼ਮੀਨ ਜਿਹੜੀ ਆਪਣੀ ਨਹੀਂ ਦੇਣਗੇ ਕਿੰਨਾ ਚਿਰ ਇਹ ਸੰਘਰਸ਼ ਇਹ ਚੱਲੇਗਾ ਦੇਖੋ ਜਿੰਨਾ ਚਿਰ ਇਹ ਪਾਲਿਸੀ ਵਾਪਸ ਨਹੀਂ ਹੁੰਦੀ ਉਹਨਾਂ ਚਿਰ ਇਹ ਸੰਘਰਸ਼ ਚੱਲੂਗਾ ਭਾਵੇਂ ਚ 6 ਮਹੀਨੇ ਲੱਗ ਜਾਣ ਤੇ ਭਾਵੇਂ ਸਾਲ ਲੱਗ ਜਾਣ ਭਾਵੇਂ ਵੱਧ ਲੱਗ ਜੇ ਉਹਨਾਂ ਚਿਰ ਇਹ ਸੰਘਰਸ਼ ਜਿਹੜਾ ਚੱਲ